ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਏ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਇੱਚਾ ਬਾਜਾਂ ਵਾਲਿਓ, ਸਤਿਗੁਰੂ ਰੱਖ ਲਓ ਵਿੱਚ ਬਾਣੇ ਦੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਖੁਸ਼ੀਆਂ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਗੁਰੂ ਕਲਗੀਧਰ ਸਾਹਿਬ, ਪੰਥ ਮਾਤਾ ਮਾਤਾ ਸਾਹਿਬ ਕੌਰ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਜਥੇਦਾਰ ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ ਮਹਾਂਪੁਰਖਾਂ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਓ ਸਤਿਗੁਰਾਂ ਨੇ ਕਿਹਾ ਸਟੇਜ ਤੇ, ਓ ਮੇਰੀ ਤੇਗ ਦੀ ਪਿਆਸ ਬੁਝਾਓ ਕੋਈ, ਓ ਪਿਆਸੀਆ ਖੂਨ ਮੰਗਦੀ, ਇਹਨੂੰ ਖੂਨ ਦਾ ਸਵਾਦ ਛਕਾਓ ਕੋਈ। ਓ ਪੰਗਤ ਲੱਗੀ ਸ਼ਹੀਦਾਂ ਦੀ, ਓ ਖੁੱਲ੍ਹਾ ਦਾਖਲਾ ਵੰਡੇ, ਆਪਣਾ ਆ ਕੇ ਨਾਮ ਪਤਾ ਲਿਖਾਓ ਕੋਈ। ਓ ਜੇਕਰ ਮਿੱਤਰ ਪਿਆਰ ਨੂੰ ਖੁਸ਼ ਕਰਨਾ, ਆਣ ਕੇ ਮੌਤ ਨਾਲ ਜੱਫੀਆਂ ਪਾਓ ਕੋਈ। ਜੈਕਾਰਾ ਬੁਲਾਵੇ ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਓ ਦੋ ਤਿੱਖੀਆਂ ਤਲਵਾਰਾਂ ਇੱਕ ਮਿਆਨ ਵਿੱਚ ਸਮਾਣਾ ਔਖਾ ਏ। ਓ ਫੁੱਲਾਂ ਤੇ ਹਰ ਕੋਈ ਸੌਂ ਲੈਂਦਾ, ਓ ਕੰਡਿਆਂ ਤੇ ਸੌਣਾ ਔਖਾ ਏ। ਓ ਸ਼ਸਤਰ ਤੇ ਹਰ ਕੋਈ ਫੜ ਲੈਂਦਾ, ਇਹਦਾ ਵਾਰ ਬਚਾਣਾ ਬੜਾ ਹੀ ਔਖਾ ਏ। ਓ ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਨਾਲ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਗੁਰਮਰਯਾਦਾ ਬਣਾਈ ਹੋਈ ਆ ਹੋਲੇ ਮਹੱਲੇ ਦੀ, ਉਹ ਅੱਜ ਬੜੇ ਸ਼ਰਧਾ ਤੇ ਬੜੀ ਭਾਵਨਾ ਨਾਲ ਸੰਗਤਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ। ਬੜਾ ਸੁੱਖ ਸ਼ਾਂਤੀ ਨਾਲ, ਬੜੇ ਪਿਆਰ ਨਾਲ ਨਿਹੰਗ ਸਿੰਘਾਂ ਵੱਲੋਂ ਮਹੱਲਾ ਖੇਡਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ। ਤੇ ਸਾਡੇ ਜਿਹੜਾ ਬੰਦੀ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਰੰਗਰੇਟੇ ਗੁਰੂ ਕੇ ਬੇਟੇ ਦਾਸ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਬੱਲਾ, ਜੋ ਇੱਥੇ ਆਣ ਕੇ ਸ਼ਹੀਦੀ ਲੰਗਰ, ਆਪਣਾ ਸ਼ਹੀਦੀ ਦੇਗਾਂ ਦਾ ਲੰਗਰ ਔਰ ਸ਼ਹੀਦੀ ਚਟੰਗਿਆਂ ਦਾ ਲੰਗਰ ਤੇ ਦਾਲ ਫੁਲਕੇ ਦਾ ਲੰਗਰ ਇੱਥੇ ਲਾਇਆ ਗਿਆ। ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ 13 ਤਰੀਕ ਤੋਂ, ਜਿਨ੍ਹਾਂ ਦੇ ਅੱਜ ਭੋਗ ਪਾ ਕੇ ਤੇ ਮਹੱਲਾ ਖੇਡਿਆ ਗਿਆ। ਸੋ
ਲਾਡਲੀਆਂ ਫੌਜਾਂ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ
ਸ੍ਰੀ ਅਕਾਲ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਰਬੱਤ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਆਪਣੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਇਆ ਗਿਆ ਆ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਿਸਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਤਰਨਾ ਦਲ ਵੱਲਾ ਜਥੇਬੰਦੀ ਵੱਲੋਂ ਪਰਸੋਂ ਰੋਜ਼ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਆ। ਉਪਰੰਤ ਢਾਡੀ ਰਾਗੀ ਦਰਬਾਰ ਹੋਇਆ ਆ। ਉਪਰੰਤ ਮਹੱਲੇ ਸਜਾਏ ਗਏ ਸੀਗੇ। ਮਹੱਲਿਆਂ ਦੇ ਹੁਣ ਸਮਾਪਤੀ ਹੋਈ ਆ। ਸਮਾਪਤੀ ਤੋਂ ਬਾਅਦ ਸਾਰੀਆਂ ਸੰਗਤਾਂ ਜਿਹੜੀਆਂ, ਫੌਜਾਂ ਜਿਹੜੀਆਂ ਇੱਥੇ ਬਿਰਾਜੀਆਂ ਹਨ, ਉਹ ਅਜੇ ਹੁਣ ਡਲਿਆਂ ਡੁਲਿਆਂ ਦਾ ਵੀ ਪਹਿਰਾ ਚੱਲਣਾ ਅਜੇ। ਹਾਂਜੀ, ਚੰਗੇ ਝਟਕੇ ਗਏ ਆ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਚੜ੍ਹਦੀ ਕਲਾ ਕਰੇ, ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।